ਹੈਲੋ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਣੇ ਤੇ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਭਾਈ ਚਲੋ ਅੱਜ ਇਕੱਤੀ ਦਸੰਬਰ ਹੈ, ਕੱਲ੍ਹ ਤੋਂ ਨਵਾਂ ਸਾਲ ਸ਼ੁਰੂ ਹੋ ਰਿਹਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਤੇ ਇਹ ਸਾਲ ਤੁਹਾਡੀ ਜੋ ਡ੍ਰੀਮ ਜੋਬ ਹੈ ਉਹ ਤੁਹਾਨੂੰ ਪੱਕਾ ਮਿਲ ਜੇ ਬਾਈ, ਇਹੀ ਮੈਂ ਪ੍ਰਾਰਥਨਾ ਕਰੂੰਗਾ। ਤੇ ਇਸ ਤੋਂ ਇਲਾਵਾ ਇੱਕ ਇੱਕ ਗੱਲ ਇਹ ਸਾਂਝੀ ਕਰਨੀ ਹੈ ਤੁਹਾਡੇ ਨਾਲ ਕਿ ਪਿਛਲੇ ਦੋ ਦਿਨਾਂ ਤੋਂ ਆਪਣੀ ਜੋ ਕਲਾਸ ਨਹੀਂ ਲੱਗੀ ਹੈ, ਨਾ। ਸਵੇਰੇ ਸੱਤ ਵਜੇ ਕਰੰਟ ਅਫੇਅਰ ਹੁੰਦੇ ਆ ਤੇ ਸ਼ਾਮ ਨੂੰ ਪੰਜ ਵਜੇ ਜੋ ਹੈ ਆਪਣੀ ਜੀਕੇ ਦੀ ਕਲਾਸ ਹੁੰਦੀ ਹੈ, ਜੋ ਕਿ ਦੋ ਦਿਨਾਂ ਤੋਂ ਨਹੀਂ ਲੱਗੀ ਹੈ। ਉਹਦਾ ਕਾਰਨ ਹੈ ਕੁਛ, ਠੀਕ ਹੈ, ਕੁਝ ਮੈਡੀਕਲ ਐਮਰਜੈਂਸੀ ਕਰਕੇ ਪ੍ਰੋਪਰ ਜੋ ਹੈ ਕਲਾਸਾਂ ਨਹੀਂ ਲੱਗ ਪਾ ਰਹੀਆਂ, ਠੀਕ ਹੈ। ਆਫਲਾਈਨ ਵੀ ਮੈਂ ਬਸ ਅੱਜ ਹੀ ਗਿਆ ਸੀਗਾ ਤੇ ਉਹ ਵੀ ਮੈਨੂੰ ਇੱਕ ਦੋ ਕਲਾਸ ਲੈ ਕੇ ਵਾਪਸ ਹੀ ਮੁੜਨਾ ਪਿਆ। ਤੇ ਹਾਲੇ ਮੈਂ ਅੱਗੇ ਵੀ ਕੰਟੀਨਿਊ ਪ੍ਰੋਪਰ ਮੈਂ ਮਤਲਬ ਤੁਹਾਡੇ ਨਾਲ ਵਾਅਦਾ ਨਹੀਂ ਕਰ ਸਕਦਾ ਵੀ ਕੱਲ੍ਹ ਤੋਂ ਜਾਂ ਪਰਸੋਂ ਤੋਂ ਸ਼ੁਰੂ ਹੋ ਜਾਏਗੀ, ਠੀਕ ਹੈ। ਬਾਕੀ ਪਲੈਨਿੰਗ ਤਾਂ ਕੁਛ ਹੋਰ ਵੀ ਸੀਗੀ ਵੀ ਚਲੋ ਨਵੇਂ ਸਾਲ ਤੇ ਕੋਈ ਮੈਰਾਥਨ ਵੀ ਅਰੇਂਜ ਕਰ ਰਹੀ ਸੀਗੀ, ਰੈਡੀ ਵੀ ਹੈ ਸਾਰਾ ਕੁਝ, ਬਟ ਅਚਾਨਕ ਇਹੀ ਹੈ ਕਿ ਪਲੈਨਿੰਗ ਦੇ ਹਿਸਾਬ ਨਾਲ ਤਾਂ ਕਦੇ ਕੁਛ ਹੋਇਆ ਹੀ ਨਹੀਂ ਆਪਣਾ, ਠੀਕ ਹੈ। ਤਾਂ ਅਚਾਨਕ ਕੋਈ ਐਮਰਜੈਂਸੀ ਆਣੀ ਪਈ ਹੈ, ਹੁਣ ਹਾਲੇ ਵੀ ਉੱਥੇ ਹੀ ਹੈ ਤੇ ਹਾਲੇ ਕੁਛ ਕਹਿ ਵੀ ਨਹੀਂ ਸਕਦਾ, ਠੀਕ ਹੈ, ਵੀ ਕੱਲ੍ਹ ਕਲਾਸ ਲੱਗੇਗੀ ਜਾਂ ਪਰਸੋਂ ਲੱਗੇਗੀ। ਮੈਂ ਵਿੱਚ ਕੋਸ਼ਿਸ਼ ਕਰੂੰਗਾ ਜੀਕੇ ਨੂੰ ਹਾਲੇ ਹੋਲਡ ਕਰਕੇ ਜੋ ਕਰੰਟ ਹੈ, ਠੀਕ ਹੈ, ਕਰੰਟ ਦਾ ਟਾਈਮ ਤਾਂ ਮੈਂ ਸਵੇਰੇ ਸੱਤ ਵਜੇ ਦਾ ਫਿਲਹਾਲ ਥੋੜ੍ਹਾ ਜਿਹਾ ਉਲਝਿਆ ਹੋਇਆ ਹੈ ਕੰਮ, ਜਾਂ ਤਾਂ ਰਿਕਾਰਡਡ ਪ੍ਰੋਵਾਈਡ ਕਰਾਊਂ ਸੈਸ਼ਨ ਜਾਂ ਫਿਰ ਦਿਨ ਦੇ ਵਿੱਚ ਕਿਸੇ ਵੀ ਟਾਈਮ। ਇਹ ਸਮਝ ਲਓ ਵੀ ਗੁਰੀਲਾ ਅਟੈਕ ਤੁਸੀਂ ਸੁਣਿਆ ਹੈ ਨਾ, ਹਿਸਟਰੀ 'ਚ ਪੜ੍ਹਿਆ ਨਾ ਆਪਾਂ ਨੇ ਗੁਰੀਲਾ ਵਾਰਫੇਅਰ, ਤਾਂ ਬਸ ਉਹੀ ਹੋ ਸਕਦਾ ਹੈ ਤੁਹਾਡੇ ਉੱਤੇ। ਜਦੋਂ ਮੈਨੂੰ ਟਾਈਮ ਲੱਗਿਆ, ਮੈਂ ਇੱਥੋਂ ਸਟੂਡੀਓ ਪਹੁੰਚ ਕੇ ਪੀਪੀਟੀਆਂ ਮੇਰੀ ਡਨ ਹੈ, ਠੀਕ ਹੈ, ਤੇ ਬਸ ਮੈਨੂੰ ਸਟੂਡੀਓ ਚਾਹੀਦਾ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਦੋਂ ਵੀ ਮੈਨੂੰ ਇੱਥੋਂ ਟਾਈਮ ਮਿਲਦਾ ਹੈ, ਮੈਂ ਅਚਾਨਕ ਲਾਈਵ ਕਰਕੇ ਜੋ ਵੀ ਹੈ ਪਹੁੰਚ ਜੂੰਗਾ ਤੁਹਾਡੇ ਅੱਗੇ, ਠੀਕ ਹੈ, ਕਰੰਟ ਅਫੇਅਰ ਲੈ ਕੇ। ਤਾਂ ਫਿਲਹਾਲ ਕਹਿਣ ਦਾ ਇਹ ਮਤਲਬ ਹੈ ਬਈ ਵੀ ਦੋ ਤਿੰਨ ਦਿਨ ਕੋਈ ਅਤਾ ਪਤਾ ਨਹੀਂ ਹੈ ਕਲਾਸ ਦਾ, ਠੀਕ ਹੈ। ਬਾਕੀ ਤੁਸੀਂ ਆਪਣੀ ਸਟੱਡੀ ਕਰਦੇ ਰਹੋ, ਨਵਾਂ ਸਾਲ ਵੀ ਹੈ, ਚਲੋ ਥੋੜ੍ਹਾ ਬਹੁਤਾ ਇੰਜੋਏ ਜੋ ਕਰਨਾ ਹੈ ਭਾਈ ਉਹ ਕਰਕੇ ਆਪਣੀ ਪੜ੍ਹਾਈਆਂ 'ਤੇ ਲੱਗੋ, ਠੀਕ ਹੈ। ਓਕੇ, ਬਸ ਆਹੀ ਕਹਿਣਾ ਸੀਗਾ ਜੀ। ਹੈਪੀ ਨਿਊ ਈਅਰ ਐਡਵਾਂਸ ਦੇ ਵਿੱਚ, ਹਾਲੇ ਟਾਈਮ ਪਿਆ, ਠੀਕ ਹੈ, ਬਾਏ ਬਾਏ।